ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਮੌਸਮ ਬਾਰੇ ਜਾਣਕਾਰੀ, ਇੱਕ ਹਫ਼ਤੇ ਦਾ ਮੌਸਮ ਕਿਸ ਤਰ੍ਹਾਂ ਰਹੂ, ਕਿਉਂਕਿ ਕਈ ਕਿਸਾਨ ਵੀਰਾਂ ਨੇ ਜਿਹੜਾ ਹੈਗਾ ਪਾਣੀ ਕਣਕ ਦੀ ਫਸਲ ਨੂੰ ਆਖਰੀ ਦੇਣਾ ਅਤੇ ਕਈ ਕਿਸਾਨ ਵੀਰਾਂ ਨੇ ਕੋਈ ਸਪਰੇਅ ਵਗੈਰਾ ਜਿਹੜੀ ਲੇਟ ਪਛੇਤੀ ਕਣਕ ਆ ਖਾਸ ਤੌਰ 'ਤੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਮੌਸਮ ਦਾ ਕਿਸਾਨ ਵੀਰੋ ਇਸ ਤਰ੍ਹਾਂ ਕਿ ਕਮਜ਼ੋਰ ਜਿਹਾ ਜਿਹੜਾ ਸਿਸਟਮ ਆ, ਜਿਵੇਂ ਕਿ ਬੱਦਲਵਾਈ, ਉਹ ਅੱਜ 26 ਮਾਰਚ ਤੋਂ ਲੈ ਕੇ 26, 27, 28, 29 ਮਾਰਚ ਨੂੰ ਜਿਹੜੀ ਬੱਦਲਵਾਈ ਬਣੀ ਰਹਿਣੀ ਹੈ, ਟੁੱਟਵੀਂ ਬੱਦਲਵਾਈ ਬਣੀ ਰਹਿਣੀ ਹੈ। ਇਹਦੇ ਕਰਕੇ ਟੈਂਪਰੇਚਰ ਬਹੁਤਾ ਅੱਪ ਜਾਣ ਦੀ ਜਿਹੜੀ ਹੁਣ ਜਿਹੜਾ ਤਾਪਮਾਨ 33, 34 'ਤੇ ਜਾ ਰਿਹਾ, ਇੰਨਾ ਕੁ ਮੇਨਟੇਨ ਰਹੂਗਾ। ਅਤੇ 28, 29 ਅਤੇ ਉਦੋਂ ਬਾਅਦ 30 ਤਰੀਕ ਹੈ ਜਿਹੜੀ ਸ਼ਨੀਵਾਰ ਨੂੰ ਹਲਕਾ ਮੀਂਹ, ਕਿਤੇ ਕਿਤੇ ਟੁੱਟਵਾਂ, ਕਿਤੇ ਕਿਤੇ ਹਲਕੇ ਛਰਾਟੇ ਜਿਹੜੇ ਪੈ ਸਕਦੇ ਆ। ਅਤੇ ਉਸ ਦਿਨ ਜਿਹੜੀ ਹਵਾ ਦੀ ਗਤੀ ਆ ਉਹ 18, 19 ਕਿਲੋਮੀਟਰ ਪ੍ਰਤੀ ਘੰਟਾ 'ਤੇ ਰਫਤਾਰ ਨਾਲ ਹਵਾ ਚੱਲੂਗੀ, ਜਿਹੜੀ ਇਸ ਟਾਈਮ ਅੱਜ ਜਿਹੜੀ ਹੈਗੀ ਆ 8 ਕਿਲੋਮੀਟਰ ਨਾਲ ਆ, ਅਤੇ ਬਾਕੀ ਦਿਨਾਂ ਦੇ ਵਿੱਚ 11, 12 ਮੈਕਸੀਮਮ ਇੱਥੋਂ ਤਾਈਂ ਗਤੀ ਜਾਊਗੀ ਹਵਾ ਦੀ, 11, 12 ਕਿਲੋਮੀਟਰ ਪ੍ਰਤੀ ਘੰਟਾ। ਅਤੇ ਸ਼ਨੀਵਾਰ ਨੂੰ ਥੋੜ੍ਹੀ ਜਿਹੀ ਤੇਜ਼ ਹਵਾ ਚੱਲ ਸਕਦੀ ਅਤੇ ਹਲਕਾ ਬੂੰਦਾਬਾਂਦੀ ਜਿਹੜੀ ਕਈ ਥਾਵਾਂ ਦੇ ਉੱਤੇ ਟੁੱਟਵੇਂ ਇਲਾਕਿਆਂ ਦੇ ਵਿੱਚ ਹੋ ਸਕਦੀ ਹੈ। ਅਤੇ ਤਾਪਮਾਨ ਜਿਹੜਾ ਹੈਗਾ 29 ਡਿਗਰੀ 'ਤੇ ਆ ਜਾਊਗਾ ਉਸ ਦਿਨ, ਅਤੇ ਰਾਤ ਦਾ ਤਾਪਮਾਨ 17, 18 'ਤੇ। ਅਤੇ ਐਤਵਾਰ ਨੂੰ ਵੀ ਇਸੇ ਤਰ੍ਹਾਂ ਦਾ ਤਾਪਮਾਨ ਰਹੂਗਾ, ਦਿਨ ਥੋੜ੍ਹਾ ਜਿਹਾ ਸਾਫ਼ ਰਹਿ ਸਕਦਾ, ਪਰ ਉਹ ਤੋਂ ਬਾਅਦ ਸੋਮਵਾਰ ਫੇਰ ਬੱਦਲਵਾਈ ਬਣੀ ਰਹੂ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਤੱਕ ਫਿਰ ਤਾਪਮਾਨ ਜਿਹੜਾ ਹੈਗਾ ਅੱਧੀ ਡਿਗਰੀ, 1 ਡਿਗਰੀ ਵੱਧਦਾ ਵੱਧਦਾ 33 ਕੁ ਡਿਗਰੀ ਤਾਈਂ ਜਿਹੜਾ ਹੈਗਾ ਮੈਕਸੀਮਮ ਚਲਿਆ ਜਾਊਗਾ। ਇਹਨਾਂ ਦਿਨਾਂ 'ਚ ਵੀ ਜਿਹੜੀ ਹਲਕੀ ਕਿਤੇ ਕਿਤੇ ਜਿਹੜੀ ਹੈਗੀ ਤਿੱਤਰ ਖੰਭੀ, ਚਿੱਟੇ ਬੱਦਲ, ਹਲਕੇ ਕਾਲੇ ਬੱਦਲ ਜਿਹੜੇ ਕਿਤੇ ਕਿਤੇ ਨਜ਼ਰ ਆ ਸਕਦੇ ਆ। ਸੋ ਰਹੀ ਗੱਲ ਜਿਹੜੀ ਹੈਗੀ ਆ, ਤੁਸੀਂ ਜਿੱਥੇ ਵੀ ਪਾਣੀ ਆਪਦੀ ਕਣਕ ਦੀ ਫਸਲ ਦੇ ਵਿੱਚ ਪਲੈਨ ਕੀਤਾ, ਆਪਦੇ ਏਰੀਏ ਦੇ ਵਿੱਚ ਹਵਾ ਦੀ ਗਤੀ ਦੇਖ ਕੇ, ਕਿਉਂਕਿ ਬਹੁਤਾ ਭਾਰੀ ਮੀਂਹ ਵਗੈਰਾ ਦੀ ਕੋਈ ਬਹੁਤੀ ਸੰਭਾਵਨਾ ਅਜੇ ਤੇ ਹਾਲ ਦੀ ਘੜੀ ਤਾਂ ਹੈ ਨਹੀਂ ਗੀ। ਸੋ ਅੱਜ ਭਲਕੇ ਜਿੱਥੇ ਵੀ ਤੁਸੀਂ ਹਲਕਾ ਪਾਣੀ, ਲਾਸਟ ਪਾਣੀ ਆਪਦੀ ਫਸਲ ਨੂੰ ਪਲੈਨ ਕਰ ਰਹੇ ਆ, ਪਾਣੀ ਆਪਦਾ ਲਾਓ। ਜਿੱਥੇ ਤੁਸੀਂ ਲੇਟ ਕਣਕ ਦੇ ਵਿੱਚ ਕੋਈ ਸਪਰੇਅ ਵਗੈਰਾ ਆਪਦੀ ਪਲੈਨ ਕਰ ਰਹੇ ਆ, ਸਪਰੇਅ ਆਪਦੀ ਕਰੋ। ਕਿਸੇ ਕਿਸਮ ਦੀ ਕੋਈ ਘਬਰਾਹਟ ਵਾਲੀ ਗੱਲ ਨਹੀਂ ਹੈ, ਕੋਈ ਬਹੁਤਾ ਮੌਸਮ ਦੇ ਵਿੱਚ ਵਿਗਾੜਨ ਦੀ ਸੰਭਾਵਨਾ ਨਹੀਂ ਹੈ। ਇਹ ਜਿਹੜੀ ਬੱਦਲਵਾਈ ਹੈ, ਇਹਦੇ ਵਿੱਚ ਖਾਸ ਤੌਰ 'ਤੇ ਪਛੇਤੀ ਕਣਕ 'ਚ ਆਪਾਂ ਥੋੜ੍ਹਾ ਬਹੁਤਾ ਫਸਲ ਦਾ ਨਿਰੀਖਣ ਲਗਾਤਾਰ ਕਰਦੇ ਰਹਿਣਾ ਹੈਗਾ। ਪਰ ਜਿਹੜਾ ਫਾਇਦਾ ਇਹ ਫਸਲ ਦੇ ਵਿੱਚ ਇਹ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਨਹੀਂ ਤਾਪਮਾਨ ਜੇ ਪੂਰੇ ਦਿਨ ਲੱਗਦੇ ਤਾਂ ਤਾਪਮਾਨ ਜਿਹੜਾ ਹੈਗਾ 35 ਡਿਗਰੀ, 36 ਡਿਗਰੀ, 37 ਡਿਗਰੀ ਤੱਕ ਪਹੁੰਚ ਸਕਦਾ ਸੀਗਾ। ਪਰ ਇਹ ਜਿਹੜੀ ਬੱਦਲਵਾਈ ਹੋਣੇ, ਹਵਾਵਾਂ ਵਗਣੇ ਜਾਂ ਹਲਕਾ ਮੁਲਕੀ ਜਿਹੜੀ ਕਿਣਮਿਣ ਹਲਕੀ ਫੁਲਕੀ ਜਿਹੜੀ ਹੁੰਦੀ ਆ ਪੰਜਾਬ 'ਚ ਜਾਂ ਹਰਿਆਣਾ ਜਾਂ ਰਾਜਸਥਾਨ ਦੇ ਇਲਾਕਿਆਂ ਦੇ ਵਿੱਚ ਕਿਤੇ ਟੁੱਟਵੀਂ ਜਿਹੜੀ ਕਾਰਵਾਈ ਹੁੰਦੀ ਆ, ਤਾਂ ਉਹਦੇ ਕਰਕੇ ਜਿਹੜਾ ਤਾਪਮਾਨ ਹੈ ਉਹ ਟਿਕਿਆ ਹੋਇਆ ਜਿਹੜਾ ਹੈਗਾ 32, 33, 34 ਡਿਗਰੀ ਦੇ ਉੱਤੇ, ਅਤੇ ਰਾਤ ਦਾ ਤਾਪਮਾਨ ਹੈ ਜਿਹੜਾ 17, 18, 19, 20 ਇੱਥੇ ਕੁ ਜਿਹੜਾ ਟਿਕਿਆ ਹੋਇਆ।
ਜੇ ਵੱਧ ਤਾਪਮਾਨ ਜਾਊਗਾ ਤਾਂ ਉਹਦੇ ਨਾਲ ਜਿਹੜਾ ਦਾਣਾ ਭਰ ਰਿਹਾ ਉਹਦੇ ਵਿੱਚ ਜਿਹੜੀ ਤੇਜ਼ੀ ਆ ਜਾਂਦੀ ਹੈ, ਮਤਲਬ ਦਾਣਾ ਘੱਟ ਸਮੇਂ ਦੇ ਵਿੱਚ ਕਣਕ ਦੀ ਫਸਲ ਜਿਹੜੀ ਆਪਦਾ ਜੀਵਨ ਚੱਕਰ ਜਿਹੜਾ ਦਾਣੇ ਦੀ ਭਰਾਈ ਆ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੀ, ਜਿਹਦੇ ਨਾਲ ਦਾਣਾ ਥੋੜ੍ਹਾ ਜਿਹਾ ਉਹਦਾ ਵਜ਼ਨ ਘੱਟ ਸਕਦਾ। ਪਰ ਇਹਦਾ ਪਲੱਸ ਪੁਆਇੰਟ ਰਹੂਗਾ। ਕੋਸ਼ਿਸ਼ ਇਹ ਕਰਨੀ ਕਿ ਫਸਲ ਨੂੰ ਲਗਾਤਾਰ ਨਿਰੀਖਣ ਕਰਦੇ ਰਹਿਣਾ, ਜਿੱਥੇ ਆਪਾਂ ਪਾਣੀ ਆਪਦਾ ਹਲਕਾ ਦੇਣਾ ਉਹ ਜ਼ਰੂਰ ਦਿਓ, ਉਹ ਮਿਸ ਨਾ ਕਰੋ। ਕਿਉਂਕਿ ਕੱਲ੍ਹ ਪਰਸੋਂ ਵੀ ਜਿੱਥੇ ਹਲਕੀ ਕਾਰਵਾਈ ਹੋਈ ਹੈ, ਕੋਈ ਇਹ ਨਹੀਂ ਕਿ ਆਪਾਂ ਪਾਣੀ ਉਹਦੀ ਖਾਤਰ ਮਿਸ ਕਰ ਦਈਏ ਜਾਂ ਮਾੜੀ ਮੋਟੀਆਂ ਕੋਈ ਕਣੀਆਂ ਪੈਂਦੀਆਂ। ਆਪਦੀ ਰੈਗੂਲਰ ਕੋਈ ਪਛੇਤੀ ਕਣਕ 'ਤੇ ਸਪਰੇਅ ਜਾਂ ਪਾਣੀ ਲਾਉਣਾ ਉਹ ਜਾਰੀ ਰੱਖੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।